ਸਤਨਾਮ ਸਿੱਧੂ, ਬਲਾਕ ਪ੍ਰੈਜ਼ੀਡੈਂਟ ਬਰਗਾੜੀ।
ਅ, ਸਰ, ਤੁਹਾਨੂੰ ਅੱਜ ਦੁਬਾਰਾ ਅ, ਫਿਰ ਬਲਾਕ ਪ੍ਰਧਾਨ ਜਿਹੜਾ ਹੈ ਬਰਗਾੜੀ ਦਾ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਵੱਲੋਂ ਨਿਯੁਕਤ ਕੀਤਾ ਗਿਆ, ਤਾਂ ਕਿਵੇਂ ਦੇਖਦੇ ਹੋ?
ਹਾਂਜੀ, ਮੈਨੂੰ ਤੀਸਰੀ ਵਾਰ ਲਗਾਤਾਰ ਬਲਾਕ ਬਰਗਾੜੀ ਦਾ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ, ਕਿਉਂਕਿ ਅਸੀਂ ਜਿਹੜੀ ਸਾਡੀ ਸੰਸਥਾ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ, ਸਾਡੇ ਪੰਜਾਬ ਦੇ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਕਾਲਖ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਰਛਪਾਲ ਸਿੰਘ ਸੰਧੂ ਜੀ, ਜੋ ਪਿਛਲੇ ਦਿਨਾਂ ਤੋਂ ਸਾਡਾ ਬਲਾਕ ਵਾਈਜ਼ ਚੋਣਾਂ ਦਾ ਇਜਲਾਸ ਚੱਲ ਰਿਹਾ। ਸਾਡੀ ਪੰਜਾਬ ਕੰਨੋਂ ਡਿਊਟੀ ਲੱਗੀ ਹੈ ਪ੍ਰਧਾਨ ਜੀ ਦੀ ਤੇ ਵਾਰੀ-ਵਾਰੀ ਬਲਾਕਾਂ ਦੀਆਂ ਚੋਣਾਂ ਕਰਵਾ ਰਹੇ ਨੇ। ਉਸ ਤੋਂ ਬਾਅਦ ਸਾਡੀ ਜ਼ਿਲ੍ਹੇ ਦੀ ਚੋਣ ਹੋਣੀ ਹੈ, ਜ਼ਿਲ੍ਹੇ ਤੋਂ ਬਾਅਦ ਸਾਡੀ ਪੰਜਾਬ ਦੀ ਚੋਣ ਹੋਣੀ ਹੈ। ਸਾਡੀ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਜਿਹੜੀ ਇੱਕ ਮਤਲਬ ਕਿ ਸੰਗਠਨ ਢਾਂਚਾ, ਜੋ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਦੇ ਮੈਂਬਰ ਆ, ਪਿੰਡਾਂ ਵਿੱਚ, ਕਸਬਿਆਂ ਵਿੱਚ, ਜਿਹੜੇ ਸਲਮ ਬਸਤੀਆਂ ਦੇ ਵਿੱਚ ਲੋਕਾਂ ਨੂੰ ਸਸਤੀਆਂ ਤੇ ਵਧੀਆ ਸੇਵਾਵਾਂ ਮੁਹੱਈਆ ਕਰਵਾ ਰਹੇ ਨੇ। ਅਤੇ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਕਰੋਨਾ ਵਗੈਰਾ ਆਈ, ਹੜ੍ਹਾਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਮਾਹੌਲ ਖਰਾਬ ਸੀ, ਉੱਥੇ ਸਾਡੀ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਦਾ ਲਗਾਤਾਰ ਹਜੇ ਵੀ ਕੈਂਪ ਚੱਲਦਾ ਰਿਹਾ। ਕਰੋਨਾ ਦੇ ਵਿੱਚ ਵੀ ਸਾਡੇ ਕੈਂਪ ਲੱਗੇ, ਕਿਸਾਨੀ ਅੰਦੋਲਨ ਦੇ ਵਿੱਚ ਵੀ ਸਾਡੇ ਕੈਂਪ ਲੱਗੇ ਅਤੇ ਪਿੰਡਾਂ ਦੇ ਵਿੱਚ ਵੀ ਜੋ ਗਰੀਬ ਲੋਕ ਨੇ, ਕਈ ਵਾਰ ਛੇ ਛੇ ਮਹੀਨੇ, ਸਾਲ ਸਾਲ ਦਵਾਈਆਂ ਦੇ ਪੈਸੇ ਨਹੀਂ ਦਿੱਤੇ ਜਾਂਦੇ। ਕਈ ਪੇਸ਼ੈਂਟ ਇਹੋ ਜਿਹੇ ਵੀ ਹੁੰਦੇ ਆ, ਗਰੀਬ ਤਬਕਾ ਹੁੰਦਾ, ਸਾਨੂੰ ਹਮਦਰਦੀ ਹੁੰਦੀ ਆ, ਸਾਡਾ ਭਰਾ, ਅਸੀਂ ਉਹਨਾਂ ਨੂੰ ਫਰੀ ਵੀ ਮੈਡੀਸਨ ਦਿੰਦੇ ਹਾਂ। ਸਰਕਾਰ ਦੀਆਂ ਜੋ ਮਾੜੀਆਂ ਨੀਤੀਆਂ ਨੇ, ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਖਾਤਰ ਸਾਡੇ ਜਿਹੜੇ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਦੇ ਮੈਂਬਰ ਲੱਖਾਂ ਦੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਅਤੇ ਸਸਤੀਆਂ ਦਵਾਈਆਂ ਪਿੰਡਾਂ ਦੇ ਵਿੱਚ, ਸਲਮ ਬਸਤੀਆਂ ਦੇ ਵਿੱਚ ਦੇ ਰਹੇ ਨੇ। ਸਰਕਾਰ ਤੋਂ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਕੋਈ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਦਾ ਮਤਲਬ ਕਿ ਕੋਈ ਛੋਟਾ ਕੋਰਸ ਕਰਵਾ ਕੇ ਸਾਨੂੰ ਮਾਨਤਾ ਦਿੱਤੀ ਜਾਵੇ ਅਤੇ ਸਾਨੂੰ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਦੇ ਅੰਡਰ ਸਾਨੂੰ ਪ੍ਰੈਕਟਿਸ ਕਰਨ ਦਾ ਅਧਿਕਾਰ ਦਿੱਤਾ ਜਾਵੇ, ਤਾਂ ਜੋ ਅਸੀਂ ਖੁੱਲ੍ਹ ਕੇ ਪ੍ਰੈਕਟਿਸ ਕਰ ਸਕੀਏ ਅਤੇ ਸਾਡੇ ਲੋਕਾਂ ਨੂੰ ਸਸਤੀਆਂ ਅਤੇ ਵਧੀਆ ਸਿਹਤ ਸਹੂਲਤਾਂ ਦੇ ਸਕੀਏ। ਪਰ ਸਰਕਾਰ ਆਈ ਵਾਰ ਟਾਵਾਂ ਟੋਲ ਕਰ ਰਹੀ ਹੈ ਅਤੇ ਸਾਡੀ ਸੰਸਥਾ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਹੀ ਸਾਡਾ ਇੱਕ ਸਰਟੀਫਿਕੇਟ ਆ। ਅਸੀਂ ਇਸ ਦੇ ਆਧਾਰ 'ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਲਮ ਬਸਤੀਆਂ ਦੇ ਵਿੱਚ ਪ੍ਰੈਕਟਿਸ ਕਰ ਰਹੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਮੇਨ ਏਜੰਡਾ ਇਹ ਹੈ ਕਿ ਜੋ ਡਾਕਟਰ ਸਾਥੀ ਇਸ ਸੰਸਥਾ ਤੋਂ ਵਾਂਝੇ ਬੈਠੇ ਨੇ, ਅਸੀਂ ਉਹਨਾਂ ਨੂੰ ਆਪਣੇ ਨਾਲ ਜੋੜ ਕੇ ਸੰਸਥਾ ਨੂੰ ਔਰ ਉੱਚਾ ਲੈ ਕੇ ਜਾਵਾਂਗੇ।
ਅ, ਸਰ ਜੇ ਸਰ, ਆਪਾਂ ਜੇ ਬਲਾਕ ਦੀ ਗੱਲ ਕਰ ਲਈਏ, ਬਲਾਕ ਬਰਗਾੜੀ ਦੇ ਵਿੱਚ ਕਿੰਨੇ ਮੈਂਬਰ ਨੇ ਇਸ?
ਸਾਡੇ ਬਲਾਕ ਦੇ ਬਰਗਾੜੀ ਦੇ ਵਿੱਚ ਪਹਿਲਾਂ ਮੇਰੇ ਕੋਲੇ ਪਚਵੰਜਾ ਮੈਂਬਰ ਸੀ ਪਿਛਲੀ ਟਰਮ ਦੇ ਵਿੱਚ, ਹੁਣ ਦੋ ਸਾਲਾਂ ਦੇ ਵਿੱਚ ਪਚਾਨਵੇਂ ਮੈਂਬਰ ਜੋੜ ਚੁੱਕੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਲਿਸਟ ਹੈਗੀ ਆ ਕਾਫੀ ਪੰਦਰਾਂ ਵੀਹ ਮੈਂਬਰਾਂ ਦੀ, ਹੋਰ ਅਸੀਂ ਭਰਤੀ ਕਰਨੇ ਆ। ਸੌ ਪਲੱਸ ਮੈਂਬਰ ਸਾਡੇ ਬਲਾਕ ਬਰਗਾੜੀ ਕੋਲੇ ਹੈਗਾ ਜੀ।
ਜੇ ਬਲਾਕ ਕਮੇਟੀ ਦੀ ਗੱਲ ਕਰ ਲਈਏ ਜਾਂ ਜਾਂ ਦੂਜੇ ਮੈਂਬਰਾਂ ਦੀ ਗੱਲ ਕਰ ਲਈਏ, ਤਾਂ ਕਿਸ ਤਰ੍ਹਾਂ ਦਾ ਉਹਨਾਂ ਵੱਲੋਂ ਸਹਿਯੋਗ ਜਿਹੜਾ ਮਿਲ ਰਿਹਾ?
ਸਾਡੀ ਬਲਾਕ ਕਮੇਟੀ, ਸਾਡੇ ਸੀਨੀਅਰ ਡਾਕਟਰ ਸਾਥੀ ਡਾਕਟਰ ਚਹਿਲ ਜੀ, ਜੋ ਲੀਗਲ ਐਡਵਾਈਜ਼ਰ ਨੇ ਪੰਜਾਬ ਦੇ, ਡਾਕਟਰ ਅਰੋੜਾ ਜੀ ਸਾਡੇ ਸੈਕਟਰੀ ਨੇ, ਕੁਲਵਿੰਦਰ ਕੈਸ਼ੀਅਰ ਜੀ ਨੇ ਸਾਡੇ, ਗੁਰਦੀਪ ਬਰਾੜ ਜੀ ਸਾਡੇ ਸੀਨੀਅਰ ਸਾਥੀ ਨੇ ਜੋ ਲਗਾਤਾਰ ਅੱਠ ਦਸ ਵਾਰ ਪ੍ਰਧਾਨ ਰਹਿ ਚੁੱਕੇ ਨੇ, ਵੀਰਪਾਲ ਗੰਦਾਰਾ ਜੀ ਹੋ ਗਏ ਸਾਡੇ ਸੀਨੀਅਰ ਮੈਂਬਰ, ਕਾਫੀ ਸਾਡੇ ਸੀਨੀਅਰ ਸਾਥੀ ਬਲਵਿੰਦਰ ਸਿੰਘ ਸੇਖੋਂ ਸਾਡੇ ਮੀਤ ਪ੍ਰਧਾਨ ਨੇ ਜ਼ਿਲ੍ਹੇ ਦੇ। ਸਾਰੇ ਸਾਥੀ, ਇਹਨਾਂ ਤੋਂ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ। ਜਦੋਂ ਕਿਸੇ ਤਰ੍ਹਾਂ ਦਾ ਵੀ ਕੋਈ ਦਿੱਕਤ ਆਉਂਦੀ ਆ, ਅਸੀਂ ਇਕੱਠੇ ਬੈਠ ਕੇ ਰਾਏ ਮਸ਼ਵਰਾ ਕਰਦੇ ਹਾਂ ਅਤੇ ਉਸ ਨੂੰ ਅਸੀਂ ਨੇਪਰੇ ਚਾੜ੍ਹਦੇ ਹਾਂ, ਜੇ ਕੋਈ ਮੁਸ਼ਕਲ ਸਾਡੇ 'ਤੇ ਕਿਸੇ ਤਰ੍ਹਾਂ ਦੀ ਆਉਂਦੀ ਹੈ। ਸਾਰੇ ਸਾਥੀ ਸਾਨੂੰ ਬਹੁਤ ਵਧੀਆ ਮਤਲਬ ਕਿ ਸਾਥ ਦੇ ਰਹੇ, ਮਤਲਬ ਕਿ ਸਾਥ ਦੇ ਰਹੇ।